ਕਿ ਕਿਸੇ ਦੇ ਪੱਲੇ ਕਿਉਂ ਨਹੀਂ? ਕਿਉਂਕਿ ਸਭ ਕੁਝ ਜਿਹੜਾ ਹੈ ਉਹ ਦਿੱਲੀਓਂ ਚੱਲਦਾ ਏ। ਦਿੱਲੀ ਕੇਜਰੀਵਾਲ, ਉਹਨਾਂ ਅੱਗੇ ਰੱਖਿਆ ਹੋਇਆ ਇੱਕ ਰਾਘਵ ਚੱਡਾ, ਤੇ ਉਹ ਚੱਡਾ ਉਹ ਸਾਰਾ ਕੁਝ ਉਰੇ ਲੁੱਟਦਾ ਮਾਰਦਾ, ਉੱਥੋਂ ਆਰਡਰ ਆਉਂਦੇ ਆ। ਉਰੇ ਨਾ ਕਿਸੇ ਕੈਬਨਿਟ ਦੇ ਕਿਸੇ ਦੇ ਕੁਝ ਪੱਲੇ ਨਹੀਂਗਾ। ਸਿਰਫ ਆ ਜੇਲ੍ਹ ਕਿਉਂ? ਜੇਲ੍ਹ ਕਿੱਡੀ, ਇਹ ਗੱਲ ਕੀ ਸੀ ਜੇਲ੍ਹ ਵਾਲੀ, ਮੈਨੂੰ ਇਹ ਦੱਸੋ ਨਾ। ਇਹ ਆਦਤ ਪਈ ਆ ਬਈ ਵਿਜੀਲੈਂਸ ਰਾਹੀਂ, ਪੁਲਿਸ ਰਾਹੀਂ, ਵੀ ਜਦੋਂ ਵੀ ਲੱਤਾਂ ਕੰਬਦੀਆਂ ਨੇ ਨਾ ਕੇਜਰੀਵਾਲ ਦੀਆਂ, ਤੇ ਉਹ ਪੰਜਾਬ ਪੁਲਿਸ ਨੂੰ ਅੱਗੇ ਕਰਦਾ। ਨਹੀਂ, ਇਹਨਾਂ 'ਚ ਤੁਹਾਨੂੰ ਯਾਦ ਹੋਣਾ ਇੱਕ ਬੀਜੇਪੀ ਦਾ ਲੀਡਰ ਉਹ ਬੱਗਾ, ਉਹਨੂੰ ਚੱਕਣ ਗਈ ਸੀ ਤੇ ਦੇਖ ਲਿਆ ਸੀ ਹਰਿਆਣੇ ਪੁਲਿਸ ਨੇ ਕਿਵੇਂ ਖੋਹ ਲਏ ਸੀ ਰਾਹ 'ਚ ਹੀ। ਤੇ ਇਹ ਐਸੇ ਬੰਦੇ ਆ ਵੀ ਜਿਹੜੇ ਕਿਸਾਨ ਸਾਡਾ ਗੋਲੀ ਮਾਰ ਕੇ ਸਾਡਾ ਨੌਜਵਾਨ ਮਾਰਤਾ, ਕਿੰਨਿਆਂ ਦੀਆਂ ਲੱਤਾਂ ਤੋੜਤੀਆਂ, ਕਿੰਨੇ ਦੀਆਂ ਅੱਖਾਂ ਕੱਢਤੀਆਂ। ਇਹ ਨਾਮਰਦਾਂ ਤੋਂ ਹਜੇ ਤੱਕ ਹਜੇ ਤੱਕ ਇਹਨਾਂ ਤੋਂ ਕਿਸੇ ਖਿਲਾਫ ਐਫ ਆਈ ਆਰ ਦਰਜ ਨਹੀਂ ਹੋਈ। ਛਿਆਹਠ ਹਜ਼ਾਰ ਕਰੋੜ ਰੁਪਈਆ ਤੁਸੀਂ ਦੋ ਸਾਲਾਂ ਦੇ ਵਿੱਚ ਕਰਜ਼ਾ ਚਾੜਤਾ। ਤੁਸੀਂ ਕਿਹੜੀਆਂ ਗੱਲਾਂ ਕਰੋਗੇ? ਤੁਸੀਂ ਮੁਕਾਬਲਾ ਕਰੋਗੇ ਆਪਣਾ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨਾਲ? ਤੁਸੀਂ ਮੁਕਾਬਲਾ ਸ ਕਾਂਗਰਸ ਨਾਲ ਕਰੋਗੇ? ਇਹ ਦੇਖੋ, ਇਹ ਤਾਂ ਬਿਲਕੁਲ ਹੀ ਵਾਕਈ ਸਾਨੂੰ ਵੀ ਮਾੜੀ ਮੋਟੀ ਆਸ ਸੀ ਅੱਗੇ, ਪਰ ਬਿਲਕੁਲ ਜਲੂਸ ਨਿਕਲ ਗਿਆ, ਡਰਾਮਾ ਬਣ ਗਿਆ। ਅੱਜ ਉਹ ਜ਼ਿਲ੍ਹਿਆਂ ਦੀ ਹਾਲਤ ਆ ਜਿਹੜਾ ਵੀ ਕੋਈ ਐਡਮਿਨਿਸਟ੍ਰੇਸ਼ਨ ਜਿਹੜੀ ਆ ਉਹ ਕਿਸੇ ਨਾਂ ਦੀ ਟੋਟਲ ਡਿਫੰਕਟ ਹੋ ਗਈ ਆ। ਇਹ ਮੰਤਰੀਆਂ ਨੇ ਜਿੰਨਾ ਇਹਨਾਂ ਨੇ ਸਾਰੇ ਸਾਈਨ ਕਰਾ ਕਰਕੇ ਸਭ ਕੁਝ ਦਿੱਲੀ ਫੜਾਏ ਹੋਏ ਆ ਆਪਣੇ, ਤੇ ਉੱਥੋਂ ਜਿੰਨੀ ਲੁੱਟ ਇਹਨਾਂ ਦੇ ਮਹਿਕਮਿਆਂ 'ਚ ਹੋ ਰਹੀ ਹੈ, ਤਿੰਨ ਚਾਰ ਜਮਾਂ ਪੱਪੇਟ ਮੰਤਰੀ ਰੱਖੇ ਹੋਏ ਆ ਜਿਹੜੇ ਜੇਬ 'ਚ ਪਾਏ ਹੋਏ ਆ। ਤੇ ਤੁਸੀਂ ਇਹਨਾਂ ਦਾ ਹਾਲ ਦੇਖਿਓ ਵੀ ਸਕੈਂਡਲ ਕਿੱਡੇ ਕਿੱਡੇ ਨਿਕਲਣਗੇ। ਖਾਸ ਤੌਰ ਤੇ ਆ ਪਠਾਨ ਮਾਜਰੇ ਦੀ ਗੱਲ ਕਰ ਲਓ, ਹੋਰਾਂ ਦੀ ਗੱਲ ਕਰ ਲਓ, ਇਹ ਜੌੜਾ ਮਾਜਰਾ ਦੀ ਗੱਲ ਕਰ ਲਓ, ਤੀਜੇ ਮਾਜਰੇ ਦੀ ਗੱਲ ਕਰ ਲਓ, ਇਹ ਸਭ ਚਾਹੇ ਕਿਸੇ ਮੰਤਰੀ ਦੀ ਗੱਲ ਕਰ ਲਓ, ਬਲਕਾਰ ਸਿੰਘ ਦੀ ਕਰ ਲਓ, ਕਿਸੇ ਦੀ ਕਰ ਲਓ, ਪਰ ਇਹ ਪਹਿਲਾ ਪਿੱਲਰ ਸਿਆਸਤ ਦਾ, ਉਹਨਾਂ ਨੂੰ ਇਹ ਜੇਲ੍ਹਾਂ 'ਚ ਸਿੱਟਣ ਲੱਗੇ ਆ। ਹੁਣ ਇਹ ਮੀਡੀਆ 'ਚ ਜਿਹੜਾ ਮੀਡੀਆ ਵਾਲਾ ਕੋਈ ਗੱਲ ਦਿਖਾ ਦੇਵੇ ਇਹਨਾਂ ਦੇ ਉਲਟ, ਇਹਨਾਂ ਤੋਂ ਸਹਿਣ ਨਹੀਂ ਹੁੰਦੀ। ਕਿਉਂ ਭੱਜਦਾ ਏ? ਜੇ ਉਹ 'ਚ ਮਾੜਾ ਜਿਹੀ ਵੀ ਜਾਨ ਆ ਉਹਦੇ ਖੁੱਚਾਂ 'ਚ, ਜੇ ਉਹ ਕਹਿੰਦਾ ਮੈਂ ਇਮਾਨਦਾਰ ਆ, ਮੈਂ ਬਦਲਾਅ ਲਿਆਉਣਾ, ਕੱਟੜ ਇਮਾਨਦਾਰ ਆ, ਇਹ ਜਿਹੜਾ ਭੱਜ ਰਿਹਾ ਇੱਥੋਂ ਪਤਾ ਲੱਗਦਾ ਪੱਕਾ ਬੇਈਮਾਨ ਆ, ਪੱਕਾ ਬੇਈਮਾਨ। ਉਹ ਦੂਜਾ ਚੱਡਾ ਜਾ ਵੀ ਕਿਤੇ ਬਾਹਰ ਭੱਜ ਗਿਆ, ਤੇ ਇਸੇ ਤਰੀਕੇ ਨਾਲ ਕੇਜਰੀਵਾਲ ਭੱਜਿਆ ਫਿਰਦਾ, ਕਦੇ ਸੀਬੀਆਈ ਤੋਂ, ਕਦੇ ਈਡੀ ਤੋਂ। ਜਿਹੜਾ ਇਮਾਨਦਾਰ ਆ ਉਹਨੂੰ ਕੀ ਕਰ ਲੂਗਾ? ਕਿੱਥੋਂ ਕੋਈ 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 ਐਸੀ ਕਿਹੜੀ ਚੀਜ਼ ਆ ਜਿਹੜੀ ਉਹਦੇ ਉੱਤੇ ਪੈ ਜਾਊਗੀ?